ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਅੰਮ੍ਰਿਤਸਰ ਵੱਲੋਂ ਗੋਲਡਨ ਗੇਟ ਤੇ ਕੇਂਦਰ ਸਰਕਾਰ ਖਿਲਾਫ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ। ਇਸ ਪ੍ਰਦਰਸ਼ਨ ਵਿੱਚ ਵੱਡੀ ਗਿਣਤੀ ਵਿੱਚ ਕਿਸਾਨ ਅਤੇ ਮਜ਼ਦੂਰ ਸ਼ਾਮਲ ਹੋਏ, ਜਿਨ੍ਹਾਂ ਨੇ ਮਨਰੇਗਾ ਯੋਜਨਾ ਨੂੰ ਕਮਜ਼ੋਰ ਕਰਨ ਅਤੇ ਬਜਟ ਵਿੱਚ ਕੀਤੀ ਗਈ ਭਾਰੀ ਕਟੌਤੀ ਖਿਲਾਫ ਨਾਅਰੇਬਾਜ਼ੀ ਵੀ ਕੀਤੀ।
ਮੈਂ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਕਲੇਰਵਾਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਅਸੀਂ ਅੰਮ੍ਰਿਤਸਰ ਗੋਲਡਨ ਗੇਟ ਦੇ ਉੱਤੇ ਕੇਂਦਰ ਸਰਕਾਰ ਦਾ ਜਿਹੜਾ ਅਰਥੀ ਫੂਕ ਮੁਜ਼ਾਹਰਾ ਕੀਤਾ, ਕਿਉਂਕਿ ਕੇਂਦਰ ਸਰਕਾਰ ਜਿਹੜੀ ਆ ਉਹ ਜਿਹੜੀ ਨਰੇਗਾ ਸਕੀਮ ਚੱਲਦੀ ਆ, ਉਹਨੂੰ ਬੰਦ ਕਰਨ ਵਾਸਤੇ ਜਾ ਰਹੀ ਆ। ਉਹਦੇ ਨਾਲ ਬਹੁਤ ਵੱਡੀ ਜਿਹੜੀ ਆ ਬੇਰੁਜ਼ਗਾਰੀ ਫੈਲੂਗੀ, ਕਿਉਂਕਿ ਨਰੇਗਾ ਦੇ ਵਿੱਚ ਜਿਹੜੇ ਅਨਸਕਿਲਡ ਵਰਕਰ ਸੀਗੇ, ਉਹਨਾਂ ਨੂੰ ਰੁਜ਼ਗਾਰ ਮਿਲਦਾ ਸੀਗਾ। ਤੋ ਸਰਕਾਰ ਜਿਹੜੀ ਆ ਇਹ ਸਕੀਮ ਨੂੰ ਬੰਦ ਕਰਕੇ ਹੋਰ ਬੇਰੁਜ਼ਗਾਰੀ ਨੂੰ ਜਿਹੜਾ ਸੱਦਾ ਦੇ ਰਹੀ ਆ। ਇਹਦੇ ਨਾਲ ਜਿਹੜਾ ਵਾ ਤੁਸੀਂ ਦੇਖਿਓ ਕਿ ਆਪਣੇ ਖੁਦਕਸ਼ੀਆਂ ਦਾ ਅੰਕੜਾ ਵੀ ਜਿਹੜਾ ਵਾ ਹੋਰ ਜ਼ੋਰ ਫੜੂਗਾ, ਕਿਉਂਕਿ ਭਾਰਤ ਦੇ ਵਿੱਚ ਬਹੁਤ ਜਿਹੜੀ ਆ ਬੇਰੁਜ਼ਗਾਰੀ ਆ। ਇਸ ਕਰਕੇ ਜਿਹੜੀਆਂ ਸਕੀਮਾਂ ਐਸੀਆਂ ਚੱਲਦੀਆਂ ਸੀ, ਉਹਨਾਂ ਨੂੰ ਕੰਟੀਨਿਊਟੀ ਜਾਰੀ ਰੱਖਣਾ ਚਾਹੀਦਾ। ਇਹਦੇ ਨਾਲ ਜਿਹੜਾ ਗਰੀਬ ਆ, ਉਹਨੂੰ ਜਿਹੜਾ ਰੁਜ਼ਗਾਰ ਮਿਲ ਜਾਂਦਾ ਸੀ। ਸਾਡੀ ਮੰਗ ਹਮੇਸ਼ਾ ਰਹੀ ਆ ਕਿ ਇਹ ਨਰੇਗਾ ਸਕੀਮ ਦੇ ਵਿੱਚ ਖੇਤੀ ਸੈਕਟਰ ਨੂੰ ਸ਼ਾਮਲ ਕਰਕੇ ਤੇ ਜਿਹੜਾ ਵਾ ਉਹ ਮਜ਼ਦੂਰ ਨੂੰ ਜਿਹੜਾ ਹੋਰ ਵੱਧ ਰੁਜ਼ਗਾਰ ਦਿੱਤਾ ਜਾ ਸਕਦਾ ਸੀਗਾ, ਪਰ ਸਰਕਾਰ ਨੇ ਉਹਦੀ ਬਜਾਏ, ਇਹ ਸਾਰਾ ਕੁਝ ਕਰਨ ਦੀ ਬਜਾਏ ਉਲਟਾ ਨਰੇਗਾ ਸਕੀਮ ਨੂੰ ਹੀ ਖਤਮ ਕਰ ਦਿੱਤਾ। ਇਸ ਤੋਂ ਪਹਿਲਾਂ ਸਾਰਾ ਪੈਸਾ ਜਿਹੜਾ ਕੇਂਦਰ ਸਰਕਾਰ ਜਾਰੀ ਕਰਦੀ ਸੀ, ਹੁਣ ਜਿਹੜਾ ਵਾ ਇਹ ਸੂਬਿਆਂ ਦੇ ਸਿਰ ਪਾਇਆ ਜਾ ਰਿਹਾ ਕਿ 60% ਕੇਂਦਰ ਦਊਗਾ ਤੇ 40% ਜਿਹੜਾ ਵਾ ਉਹ ਸੂਬੇ ਦੇਣਗੇ। ਸੋ ਇਹ ਸੂਬਿਆਂ ਦੇ ਹਾਲਾਤ ਵੈਸੇ ਹੀ ਜਿਹੜੇ ਆ ਉਹ ਸੁਖਾਵੇਂ ਨਹੀਂ ਹੈ। ਇਸ ਕਰਕੇ ਜਿਹੜਾ ਵਾ ਕੇਂਦਰ ਦਾ ਅਦਾਰਾ ਸੀਗਾ ਤੇ ਕੇਂਦਰ ਨੂੰ ਇਹ ਕੰਟੀਨਿਊਟੀ ਜਿਹੜਾ ਵਾ ਜਾਰੀ ਰੱਖਣਾ ਚਾਹੀਦਾ। ਅਗਰ ਨਹੀਂ ਸਰਕਾਰ ਆਪਣੇ ਫੈਸਲੇ ਤੋਂ ਵਾਪਸ ਲੈਂਦੀ ਤੇ ਪੂਰੇ ਭਾਰਤ ਦੇ ਵਿੱਚ ਇਸ ਚੀਜ਼ ਦਾ ਜਿਹੜਾ ਵਿਰੋਧ ਹੋਣਾ ਚਾਹੀਦਾ। ਨਰੇਗਾ ਮਜ਼ਦੂਰ ਜਿਹੜੇ ਆ ਉਹ ਸੜਕਾਂ ਤੇ ਆ ਕੇ ਆਪਣਾ ਜਿਹੜਾ ਵਿਰੋਧ ਪ੍ਰਦਰਸ਼ਨ ਉਹਦੇ ਵਿੱਚ ਸ਼ਾਮਲ ਹੋਣ।
ਦੇਖੋ, ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਅੰਮ੍ਰਿਤਸਰ ਵੱਲੋਂ ਅੱਜ ਮਨਰੇਗਾ ਦੇ ਉੱਤੇ ਜਿਹੜਾ ਕੇਂਦਰ ਸਰਕਾਰ ਨੇ ਉਹਦਾ ਬਜਟ 40% ਘਟਾ ਦਿੱਤਾ, ਉਹਦਾ ਜਿਹੜਾ ਕੰਮ ਕਰਨ ਦੇ ਤਰੀਕੇ ਸੀ ਉਹਦੇ ਵਿੱਚ ਵੀ ਕਮੀ ਲਿਆਂਤੀ। ਤੋਂ ਕਰੋੜਾਂ ਲੋਕ ਦੇਸ਼ ਭਰ ਦੇ ਵਿੱਚ, ਪੰਜਾਬ ਦੇ ਅੰਦਰ ਵੀ ਤਕਰੀਬਨ 20 ਲੱਖ ਜੌਬ ਕਾਰਡ ਸਾਨੂੰ ਦਿਖ ਰਹੇ ਵੀ ਉਹ ਹੈਗੇ, ਭਾਵੇਂ 11 ਲੱਖ ਕੁਝ ਪਲੱਸ ਨੂੰ ਕੰਮ ਮਿਲਦਾ, ਉਹ ਰੁਜ਼ਗਾਰ ਮਜ਼ਦੂਰਾਂ ਦਾ ਖੁੱਸ ਗਿਆ ਹੈਗਾ। ਇਹਦੇ ਪਿੱਛੇ ਕਾਰਪੋਰੇਟ ਨੂੰ ਫਾਇਦਾ ਪਹੁੰਚਾਉਣਾ ਵੀ ਜਿੰਨੀ ਬੇਰੁਜ਼ਗਾਰੀ ਹੋਊਗੀ ਦੇਸ਼ 'ਚ, ਓਨੀ ਸਸਤੀ ਲੇਬਰ ਉਹਨਾਂ ਨੂੰ ਮਿਲੂਗੀ। ਇੱਕ ਤਾਂ ਉਹਦਾ ਵਿਰੋਧ ਕਰ ਰਹੇ ਸੀ। ਦੂਸਰਾ, ਭਗਵੰਤ ਮਾਨ ਸਰਕਾਰ ਇਜਲਾਸ ਸੱਦ ਰਹੀ ਮਨਰੇਗਾ ਦੇ ਉੱਤੇ ਵੀ ਅਸੀਂ ਇਹਦਾ ਵਿਰੋਧ ਕਰਨਾ। ਅਸੀਂ ਕਹਿੰਦੇ ਇਹਦਾ ਇਕੱਲਾ ਵਿਰੋਧ ਨਾ ਕਰੋ, ਬਿਜਲੀ ਸੋਧ ਬਿੱਲ 2025 ਦਾ ਖਰੜਾ ਵੀ ਉਸ ਵਿਧਾਨ ਸਭਾ ਇਜਲਾਸ ਵਿੱਚ ਰੱਦ ਕਰ ਦਿਓ। ਭਾਰਤ ਅਮਰੀਕਾ ਸਮਝੌਤਾ, ਸੀਡ ਐਕਟ, ਠੀਕ ਆ, ਉਹਦਾ ਵੀ ਵਿਰੋਧ ਕਰੋ। ਆਲ ਪਾਰਟੀ ਮੀਟਿੰਗ ਸੱਦਣੀ ਚਾਹੀਦੀ। ਆਲ ਪਾਰਟੀ ਮੀਟਿੰਗ ਵਿੱਚ ਜਿਹੜਾ ਕੇਂਦਰ ਸਰਕਾਰ ਸੂਬਿਆਂ ਦੇ ਅਧਿਕਾਰ ਖੋਹ ਰਹੇ ਆ, ਉਹਨਾਂ ਵਿਰੁੱਧ ਵੀ ਮਤਾ ਪਾਸ ਕਰਨਾ ਚਾਹੀਦਾ। ਤੋ ਇਹ ਆ, ਬਾਕੀ ਸਾਡੀ ਕੱਲ੍ਹ ਫਿਰ ਪੰਜਾਬ ਸਰਕਾਰ ਨਾਲ ਮੀਟਿੰਗ ਆ, ਉਹਦੇ ਵਿੱਚ ਕੀ ਨਿਬੇੜਾ ਹੁੰਦਾ, ਉਹ ਤੋਂ ਬਾਅਦ ਕਿਸਾਨ ਮਜ਼ਦੂਰ ਮੋਰਚਾ ਅਗਲੇ ਅੰਦੋਲਨ ਬਾਰੇ ਸਾਰੇ ਪੰਜਾਬ ਨੂੰ ਦੱਸੂਗਾ।